ਆਪਣੇ ਪਿੰਡ ਦੇ ਡੇਰੇ ਵਿੱਚ ਬਾਬਾ ਮੱਖਣ ਪੁਰੀ ਜੀ ਦੀ ਯਾਦ ਵਿੱਚ ਸਮਾਗਮ ਚੱਲ ਰਹੇ ਨੇਗੇ। ਅੱਜ ਦੂਜਾ ਦਿਨ ਹੈਗਾ, ਅਖੰਡ ਪਾਠ ਕਰਾਏ ਹੋਏ ਨੇਗੇ। ਬਾਬਾ ਜੀ ਮੈਨੂੰ ਕਹਿ ਕੇ ਗਏ ਸੀ, ਕਹਿੰਦੇ ਤੁਸੀਂ ਵੀਡੀਓ ਬਣਾ ਕੇ ਪਾ ਦਿਓ। ਇੱਧਰ ਲੰਗਰ ਚੱਲ ਰਿਹਾ ਹੈਗਾ। ਅੰਦਰ ਮਹਾਰਾਜ ਦਾ ਪ੍ਰਕਾਸ਼ ਕਰਾਇਆ ਹੋਇਆ ਹੈਗਾ। ਆ ਇੱਧਰ ਸੇਵਾ ਕਰੀ ਜਾਂਦੇ ਸਾਰੇ ਜਾਣੇ, ਸਬਜ਼ੀ ਕੱਟੀ ਜਾਂਦੇ। ਬਾਕੀ ਇੱਧਰ ਸਬਜ਼ੀਆਂ ਤੇ ਲੰਗਰ ਤਿਆਰ ਹੋ ਰਿਹਾ ਹੈਗਾ। ਇੱਧਰ ਜਲੇਬੀਆਂ ਤਿਆਰ ਹੋ ਰਹੀਆਂ ਨੇ। ਹੋਰ ਬਾਬੇ ਠੀਕ ਹੋ? ਠੀਕ ਹੋ? ਕਾਫੀ ਜ਼ਿਆਦਾ ਅਖੰਡ ਪਾਠ ਕਰਾਏ ਹੋਏ ਨੇਗੇ, ਬਾਰਾਂ ਮਹਾਰਾਜ ਦੇ ਸਰੂਪ ਨੇਗੇ, ਤੁਸੀਂ ਵੇਖ ਸਕਦੇ ਹੋ। ਆਹ ਬਾਬਾ ਜੀ ਦੀ ਫੋਟੋ ਹੈਗੀ ਜਿਨ੍ਹਾਂ ਦੀ ਵਰਸੀ ਦੇ ਪ੍ਰੋਗਰਾਮ ਚੱਲ ਰਹੇ ਨੇਗੇ। ਆਹ ਦੇਖ ਸਕਦੇ ਹੋ ਧਿਆਨ ਨਾਲ, ਬਾਬਾ ਮੱਖਣ ਪੁਰੀ ਜੀ। Guru Granth Sahib ਮਹਾਰਾਜ ਦੇ ਇੰਨੇ ਪ੍ਰਕਾਸ਼ ਵੇਖ ਕੇ ਤੇ ਬਾਣੀ ਸੁਣ ਕੇ ਐਂ ਲੱਗ ਰਿਹਾ ਹੈਗਾ ਜਿਵੇਂ ਵੀ ਅਸੀਂ ਸਵਰਗਾਂ 'ਚ ਹੀ ਬੈਠੇ ਹੁੰਦੇ ਹੈਗੇ, ਐਂ ਮਹਿਸੂਸ ਹੋ ਰਿਹਾ ਹੈਗਾ। ਹੁਣ ਤਾਂ ਕਾਫੀ ਦੁਕਾਨਾਂ ਲੱਗਣ ਲੱਗ ਗਈਆਂ, ਹੌਲੀ ਹੌਲੀ ਸੰਗਤ ਵੀ ਜ਼ਿਆਦਾ ਆਉਣ ਲੱਗ ਗਈ। ਆਹ ਵੇਖੋ, ਆਏ ਸਾਲ ਸੰਗਤ ਵਧਣ ਲੱਗ ਗਈ ਤੇ ਦੁਕਾਨਾਂ ਹੀ ਵਧਣ ਲੱਗ ਗਈਆਂ। ਅੱਜ ਤਾਂ ਦੂਜਾ ਦਿਨ ਹੈ, ਕੱਲ੍ਹ ਨੂੰ ਇਦੋਂ ਵੀ ਜ਼ਿਆਦਾ ਹੋਣਗੀਆਂ।
ਉਹ ਸਾਰੇ ਦੇ ਸਾਰੇ ਮੇਰੇ ਕੋਲ ਇੱਕ ਵੀ ਆ, ਸਾਰੀ ਚੱਕ ਲਏ। ਜਿਹੜਾ ਤੂੰ ਵਾਹਿਗੁਰੂ ਬੋਲ।
ਉੱਚੀ ਦੇਣਾ ਤਾਂ ਮਾਰੋ ਸਾਲਾ, ਥੋੜਾ ਜਿਹਾ ਉੱਚੀ। ਆ ਫਰੂਟ ਵਾਲੇ ਵੀ ਕਾਫੀ ਨੇ, ਛੋਟੇ ਹਾਥੀ ਜੇ। ਇੱਕ ਆ ਖੜਾ, ਦੋ, ਤਿੰਨ, ਚਾਰ, ਪੰਜ। ਸ਼ਾਮ ਦਾ ਟਾਈਮ ਹੋ ਗਿਆ। ਗੁਰਫਤਿਹ ਵੀ ਨਾਲ ਆ ਗਿਆ ਸਾਡੇ। ਇਹ ਕਹਿੰਦਾ ਮੈਂ ਜੰਪਿੰਗ ਕਰਨੀ ਹੈ। ਇਹ ਜੰਪਿੰਗ ਕਰਨੀ ਹੈ, ਚਾ ਕਰਾ ਲੈਣਾ। ਇੱਧਰ ਜਾ ਕੇ। ਹਾਂ, ਹੁਣ ਸਹੀ ਹੈ। ਹਾਂ, ਐਂ ਦੱਬ ਕੇ ਲੈ। ਆਰਤੀ ਕੀਤੀ ਜਾ ਰਹੀ ਹੈਗੀ ਤੇ ਬਹੁਤ ਹੀ ਜ਼ਿਆਦਾ ਆਨੰਦਮਈ ਪਲ ਨੇਗੇ, ਬਸ ਬਿਆਨ ਨਹੀਂ ਕਰ ਸਕਦਾ ਮੈਂ, ਇੰਨਾ ਜ਼ਿਆਦਾ ਆਨੰਦ ਆ ਰਿਹਾ ਹੈਗਾ ਸੁਣ ਕੇ। ਆਹ ਦੀਪਮਾਲਾ ਕਿੰਨੀ ਸੋਹਣੀ ਕੀਤੀ ਹੋਈ ਆ। ਲੰਗਰ ਤਿਆਰ ਹੋਈ ਜਾਂਦਾ ਗਾ। ਚਾਹ, ਪਕੌੜਿਆਂ ਖਾਤਰ ਕੱਟੇ ਪਏ ਨੇ, ਆਲੂ ਵਗੈਰਾ। ਇੱਧਰ ਪਕੌੜੇ ਲਾਈ ਜਾਂਦੇ ਨੇਗੇ, ਪਰਾਂ ਜਲੇਬੀਆਂ ਲਾਈ ਜਾਂਦੇ ਨੇ।
ਗੱਲ ਸੁਣ ਭੋਲਿਆ, ਤੈਨੂੰ ਪਤਾ ਨਹੀਂ ਸੀ, ਉਹ ਚੰਦਨ ਬਾਗ ਦੇ ਬਣਾ ਤੇ ਤੈਂ ਕੋਲੇ, ਉਹ ਕੀਤੀ ਨਾ ਵਿਚਾਰ ਗਾਫਲਾ। ਚੰਦਨ ਬਾਗ ਦੇ ਬਣਾ ਤੇ ਤੈਂ ਕੋਲੇ, ਕੀਤੀ ਨਾ ਵਿਚਾਰ ਗਾਫਲਾ। ਚੰਦਨ ਬਾਗ ਕੀਤੀ ਨਾ ਵਿਚਾਰ ਗਾਫਲਾ। ਚੰਦਨ ਬਾਗ ਦੇ ਬਣਾ ਤੇ ਕੋਲੇ, ਕੀਤੀ ਨਾ ਵਿਚਾਰ ਗਾਫਲਾ।
ਉਹਦੇ ਬੈਠੇ ਯਾਰ।
ਤੁਸੀਂ ਦੇਖ ਹੀ ਸਕਦੇ ਹੋ ਅੱਜ ਸੰਗਤ ਕਿੰਨੀ ਜ਼ਿਆਦਾ ਹੈਗੀ। ਇੱਧਰ ਸੇਵਾਦਾਰ ਸੇਵਾ ਕਰ ਰਹੇ ਨੇ। ਆ ਇੱਧਰ ਦੁਕਾਨ ਤੇ ਫੋਟੋ ਕਿੰਨੇ ਸੋਹਣੀਆਂ ਪਈਆਂ ਨੇ। ਗੁਰੂ ਅਰਜਨ ਦੇਵ ਜੀ ਦੀ ਫੋਟੋ ਪਈ ਹੈਗੀ, ਗੁਰੂ ਗੋਬਿੰਦ ਸਿੰਘ ਜੀ, ਚਾਰ ਸਾਹਿਬਜ਼ਾਦੇ, ਮਹਾਰਾਜਾ ਰਣਜੀਤ ਸਿੰਘ ਦੀ ਆਹ ਪਈਆਂ ਨੇ ਕਿੰਨੇ ਸੋਹਣੇ ਸੋਹਣੇ। ਪਕੌੜੇ ਤਾਂ ਅੰਦਰ ਬਹੁਤ ਖਾਇਆ ਆਪਾਂ ਲੰਗਰ 'ਚ। ਜਾਂ ਹੋਰ ਲਾਤੇ ਇੱਕ ਦੋ ਝੂਲੇ ਜੇ। ਬਾਬੇ ਜੀ ਦੀ ਫੋਟੋ ਦੇਖੋ।
ਇਸ ਮਹਾਂਪੁਰਖਾਂ ਦੇ ਸਥਾਨਾਂ ਤੇ ਅਸੀਂ ਤੁਸੀਂ ਸਾਰੇ ਵੱਡੇ ਭਾਗਾਂ ਵਾਲੇ ਹਾਂ ਜੋ ਹਾਜ਼ਰੀਆਂ ਭਰ ਰਹੇ ਹਾਂ। ਕਿੰਨੇ ਲੋਕ ਐਸੇ ਹੋਣਗੇ ਜਿਨ੍ਹਾਂ ਨੇ ਪਿਛਲੇ ਸਾਲ ਇਸ ਸਥਾਨ ਤੇ ਹਾਜ਼ਰੀ ਭਰੀ। ਸੰਤ ਮਹਾਰਾਜ ਬਾਬਾ ਗੁਰਜੰਟ ਸਿੰਘ ਜੀ ਤਪੇ ਦਰਾਜ ਵਾਲੇ ਮਹਾਂਪੁਰਖ ਉਹ ਪੜ੍ਹ ਰਹੇ ਸੀ, ਗੁਰਮੁਖੋ ਇਹ ਮਾਨਸ ਜਨਮ ਦੁਰਲੱਭ ਹੈ, ਕਬੀਰ ਮਾਨਸ ਜਨਮ ਦੁਰਲੱਭ ਹੈ, ਹੋਏ ਨਾ ਬਾਰੇ ਬਾਰ, ਜਾਂ ਬਨ ਫਲ ਪਾਕੇ ਹੋਏ ਗਿਰਾ ਹੈ ਬਹੁਰ ਨਾ ਲਾਗੇ ਡਾਰ। ਇਹ ਵਾਰ-ਵਾਰ ਨਹੀਂ ਸਾਨੂੰ ਜਨਮ ਮਿਲਦਾ।
ਕਿੰਨੇ ਐਸੇ ਲੋਕ ਜਿਹੜੇ ਪਿਛਲੇ ਸਾਲ ਹੈ ਸੀ, ਸੇਵਾ ਕਰਦੇ ਸੀ, ਪਰ ਇਸ ਵਾਰ ਸਾਡੇ ਵਿੱਚ ਹੈ ਨਹੀਂ। ਤੇ ਗੁਰਮੁਖੋ ਹੋ ਸਕਦਾ ਹੈ ਅਗਲੀ ਵਾਰ ਪਤਾ ਨਹੀਂ ਕਿੰਨਿਆਂ ਕੁ ਨੇ ਨਹੀਂ ਹੋਣਾ, ਕਿਉਂਕਿ ਇਹ ਜ਼ਿੰਦਗੀ ਦਾ ਕੀ ਭਰਵਾਸਾ, ਜਿੱਦਾਂ ਪਾਣੀ ਵਿੱਚ ਪਤਾਸਾ, ਅੱਗ ਦਾ ਮਹਿਲ ਹਵਾ ਦੀਆਂ ਨੀਹਾਂ, ਨਾ ਇਹ ਤੋਲਾ ਨਾ ਇਹ ਮਾਸਾ, ਦੁਨੀਆ ਬਣੀ ਹੈ ਖੇਲ ਤਮਾਸ਼ਾ, ਇੱਕ ਦਰ ਰੋਣਾ ਇੱਕ ਦਰ ਹਾਸਾ।
ਇੱਕ ਦਾ
ਇਸ ਕਰਕੇ ਕੋਈ ਵੀ ਭਰੋਸਾ ਨਹੀਂ ਇਸ ਜ਼ਿੰਦਗੀ ਦਾ, ਤੇ ਸਦਾ ਹੀ ਜਪਦੇ ਰਹਿਣਾ ਚਾਹੀਦਾ ਹੈ ਸਾਧੂਆਂ ਦੀ ਸੰਗਤ, ਕਿਉਂਕਿ ਅਰਦਾਸ ਆਪਾਂ ਕੀ ਕਰਦੇ ਹਾਂ ਰੋਜ਼? ਪਾਤਸ਼ਾਹ ਜੀ ਸਹੀ ਪਿਆਰੇ ਮਿਲੋ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਪਾਤਸ਼ਾਹ ਜਿਨ੍ਹਾਂ ਦੇ ਮਿਲਣ ਦੇ ਨਾਲ ਤੇ ਤੂੰ ਚਿੱਤ ਆਉਂਦਾ ਹੋਵੇ, ਐਸੇ ਪਿਆਰਿਆਂ ਦਾ ਮੇਲ। ਇੱਥੇ ਆ ਕੇ ਅਰਦਾਸਾਂ ਮਹਾਂਪੁਰਖਾਂ ਦੇ ਚਰਨਾਂ 'ਚ, ਤੇ ਜਦੋਂ ਅਸੀਂ ਅਰਦਾਸਾਂ ਕਰਾਂਗੇ ਬੰਦਗੀ ਕਰਨ ਵਾਲਿਆਂ ਦੇ ਚਰਨਾਂ 'ਚ, ਤੇ ਗੁਰਮੁਖੋ ਆਪਾਂ ਪੜ੍ਹੇ ਨਾ ਵੀ ਰੰਗ ਦਿੰਦੇ ਰੰਗ ਦਿੰਦੇ ਜਿਹੜੇ ਰੰਗੇ ਹੋਏ ਨਾਮ ਦੇ, ਜਿਹੜੇ ਨਾਮ ਦੇ ਰੰਗੇ ਹੋਏ ਨੇ ਉਹ ਸਦਾ ਹੀ ਜੁੜਿਆ ਕਰਦੇ ਨੇ। ਇਸ ਕਰਕੇ ਦੁਨੀਆ ਦੇ ਲੋਕਾਂ ਨੂੰ ਆਮ ਸਾਨੂੰ ਇਦਾਂ ਲੱਗਦਾ ਵੀ ਕੋਈ ਇਹ ਮਹਾਂਪੁਰਖ ਨਹੀਂ। ਦੁਨੀਆ ਕੀ ਜਾਣੇ ਗੁੱਝੇ ਭੇਤ ਸੰਗ ਤੇ, ਰੱਬ ਅਤੇ ਸਾਧੂਆਂ ਦੀ ਇੱਕੋ ਗੱਲ ਹੈ। ਦੁਨੀਆ ਕੀ ਜਾਣੇ ਗੁੱਝੇ ਭੇਤ ਸੰਗ ਤੇ, ਰੱਬ ਅਤੇ ਸਾਧੂਆਂ ਦੀ ਇੱਕੋ ਗੱਲ ਹੈ।
ਦੁਨੀਆ ਕੀ ਜਾਣੇ ਗੁੱਝੇ ਭੇਤ ਸੰਗ ਤੇ, ਰੱਬ ਅਤੇ ਸਾਧੂਆਂ ਦੀ ਇੱਕੋ ਗੱਲ ਹੈ। ਦੁਨੀਆ ਕੀ ਜਾਣੇ ਗੁੱਝੇ ਭੇਤ ਸੰਗ ਤੇ, ਰੱਬ ਅਤੇ ਸਾਧੂਆਂ ਦੀ ਇੱਕੋ ਗੱਲ ਹੈ। ਦੁਨੀਆ ਕੀ ਜਾਣੇ ਗੁੱਝੇ ਭੇਤ ਸੰਗ ਤੇ, ਰੱਬ ਅਤੇ ਸਾਧੂਆਂ ਦੀ ਇੱਕੋ ਗੱਲ ਹੈ। ਦੁਨੀਆ ਕੀ ਜਾਣੇ ਗੁੱਝੇ ਭੇਤ ਸੰਗ ਤੇ, ਰੱਬ ਅਤੇ ਸਾਧੂਆਂ ਦੀ ਇੱਕੋ ਗੱਲ ਹੈ।
ਦੁਨੀਆ ਕੀ ਜਾਣੇ ਗੁੱਝੇ ਭੇਤ ਸੰਗ ਤੇ, ਰੱਬ ਅਤੇ ਸਾਧੂਆਂ ਦੀ ਇੱਕੋ ਗੱਲ ਹੈ। ਦੁਨੀਆ ਕੀ ਜਾਣੇ ਗੁੱਝੇ ਭੇਤ ਸੰਗ ਤੇ, ਰੱਬ ਅਤੇ ਸਾਧੂਆਂ ਦੀ ਇੱਕੋ ਗੱਲ ਹੈ।
ਦੁਨੀਆ ਕੀ ਜਾਣੇ ਗੁੱਝੇ ਭੇਤ ਸੰਗ ਤੇ, ਰੱਬ ਅਤੇ ਸਾਧੂਆਂ ਦੀ ਇੱਕੋ ਗੱਲ ਹੈ। ਉਹ ਦੁਨੀਆ ਕੀ ਜਾਣੇ ਗੁੱਝੇ ਭੇਤ ਸੰਗ ਤੇ, ਰੱਬ ਅਤੇ ਸਾਧੂਆਂ ਦੀ ਇੱਕੋ ਗੱਲ ਹੈ। ਦੁਨੀਆ ਕੀ ਜਾਣੇ ਗੁੱਝੇ ਭੇਤ ਸੰਗ ਤੇ, ਰੱਬ ਅਤੇ ਸਾਧੂਆਂ ਦੀ ਇੱਕੋ ਗੱਲ ਹੈ। ਦੁਨੀਆ ਕੀ ਜਾਣੇ ਗੁੱਝੇ ਭੇਤ ਸੰਗ ਤੇ, ਰੱਬ ਅਤੇ ਸਾਧੂਆਂ ਦੀ ਇੱਕੋ ਗੱਲ ਹੈ।
ਜਿਹੜੀ ਗੱਲ ਰੱਬ ਕਰੇ ਮਨਜ਼ੂਰ ਨਾ, ਜਿਹੜੀ ਗੱਲ ਰੱਬ ਕਰੇ ਮਨਜ਼ੂਰ ਨਾ,
ਜਿਹੜੀ ਗੱਲ ਰੱਬ ਕਰੇ ਮਨਜ਼ੂਰ ਨਾ, ਜਿਹੜੀ ਗੱਲ ਰੱਬ ਕਰੇ ਮਨਜ਼ੂਰ ਨਾ, ਉਹ ਜਿਹੜੀ ਗੱਲ ਰੱਬ ਮਨਜ਼ੂਰ।
ਪਰਮ ਸਨਮਾਨਯੋਗ ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਵਿੱਚ ਅੱਜ ਆਪਾਂ ਸਾਰੇ ਹੀ ਹਾਜ਼ਰੀਆਂ ਭਰ ਰਹੇ ਹਾਂ। ਸਾਡੇ ਤੋਂ ਪਹਿਲਾਂ ਬੜੇ ਮਹਾਂਪੁਰਸ਼ਾਂ ਨੇ ਆਪ ਸੰਗਤ ਦੇ ਨਾਲ ਤੇਰੀ ਨਜ਼ਰ ਸਵੱਲੀ ਹੋ ਜਾਵੇ, ਮੇਰੇ ਲੱਗ ਜਾਣ ਭਾਗ ਨਸੀਬਾਂ ਨੂੰ ਮੇਰੇ ਬਾਬਾ ਜੀ। ਚਰਨਾਂ 'ਚ ਜੋੜ ਲੋ ਗਰੀਬਾਂ ਨੂੰ ਮੇਰੇ ਬਾਬਾ ਜੀ। ਚਰਨਾਂ 'ਚ ਜੋੜ ਲੋ ਗਰੀਬਾਂ ਨੂੰ ਮੇਰੇ ਬਾਬਾ ਜੀ। ਚਰਨਾਂ 'ਚ ਜੋੜ ਲੋ ਗਰੀਬਾਂ ਨੂੰ
ਮੇਰੇ ਬਾਬਾ ਜੀ। ਚਰਨਾਂ 'ਚ ਜੋੜ ਲੋ ਗਰੀਬਾਂ ਨੂੰ
ਮੇਰੇ ਬਾਬਾ ਜੀ। ਚਰਨਾਂ 'ਚ ਜੋੜ ਲੋ ਗਰੀਬਾਂ ਨੂੰ ਮੇਰੇ ਬਾਬਾ ਜੀ। ਚਰਨਾਂ 'ਚ ਜੋੜ ਲੋ ਗਰੀਬਾਂ ਨੂੰ ਮੇਰੇ ਬਾਬਾ ਜੀ। ਚਰਨਾਂ 'ਚ ਜੋੜ ਲੋ ਗਰੀਬਾਂ ਨੂੰ ਮੇਰੇ ਬਾਬਾ ਜੀ। ਚਰਨਾਂ 'ਚ ਜੋੜ ਲੋ ਗਰੀਬਾਂ ਨੂੰ, ਚਰਨਾਂ 'ਚ ਜੋੜ ਲੋ ਗਰੀਬਾਂ ਨੂੰ ਮੇਰੇ ਬਾਬਾ ਜੀ। ਚਰਨਾਂ 'ਚ ਜੋੜ ਲੋ ਗਰੀਬਾਂ ਨੂੰ ਮੇਰੇ ਬਾਬਾ ਜੀ।
ਚਰਨਾਂ 'ਚ ਜੋੜ ਲੋ ਗਰੀਬਾਂ ਨੂੰ ਮੇਰੇ ਬਾਬਾ ਜੀ। ਚਰਨਾਂ 'ਚ ਜੋੜ ਲੋ ਗਰੀਬਾਂ ਨੂੰ।
ਤੇਰੀ ਨਜ਼ਰ ਸਵੱਲੀ ਹੋ ਜਾਵੇ, ਨਜ਼ਰ ਸਵੱਲੀ ਹੋ ਜਾਵੇ, ਤੇਰੀ ਨਜ਼ਰ ਸਵੱਲੀ ਹੋ ਜਾਵੇ।
ਆਵੀਂ ਬਾਬਾ, ਆਵੀਂ ਬਾਬਾ ਨਾਨਕਾ ਤੂੰ ਆਵੀਂ, ਬਾਬਾ ਨਾਨਕਾ ਆਵੀਂ ਬਾਬਾ, ਆਵੀਂ ਬਾਬਾ ਨਾਨਕਾ ਤੂੰ ਆਵੀਂ, ਬਾਬਾ ਨਾਨਕਾ ਆਵੀਂ ਬਾਬਾ।
ਆਵੀਂ ਬਾਬਾ ਨਾਨਕਾ ਤੂੰ ਆਵੀਂ, ਬਾਬਾ ਨਾਨਕਾ ਆਵੀਂ ਬਾਬਾ, ਆਵੀਂ ਬਾਬਾ ਨਾਨਕ ਤੂੰ ਆਵੀਂ, ਬਾਬਾ ਨਾਨਕਾ ਆਵੀਂ ਬਾਬਾ। ਮਹਾਰਾਜ ਕਿਰਪਾ ਕਰਿਓ ਸਾਡੇ ਘਰਾਂ ਵਿੱਚ।